ਇਹ ਜਗ੍ਹਾ ਹੈ ਜੀ ਸ਼੍ਰੀਲੰਕਾ ਦੇ ਵਿੱਚ ਨੁਆਰਾ ਐਲੀਆ। ਭੁਲੇਖਾ ਪਾਉਂਦੀ ਹੈ ਸ਼ਿਮਲੇ ਦਾ।
ਸ਼ਿਮਲੇ ਦਾ ਵੀ ਭੁਲੇਖਾ ਪੈਂਦੀ ਹੈ ਤੇ ਇਹਨੂੰ ਮਿਨੀ ਯੂਕੇ ਵੀ ਕਿਹਾ ਜਾਂਦਾ ਇਹਨੂੰ। ਚੜ੍ਹੀ ਪਈ ਹੈ ਜੀ ਪੂਰੀ ਐਨ। ਮਾੜਾ ਬਾਥਰੂਮ ਕਰਨ ਗਏ ਸੀਗੇ ਤੇ ਪੂਰੀ ਠੰਡ ਹੈ। ਲਓ ਜੀ, ਟੈਂਟ ਆਪਣਾ ਲੱਗਿਆ ਵਾ। ਅੱਜ ਆਪਾਂ ਲੜੀਆਂ ਲੁੜੀਆਂ ਲਾਈਆਂ, ਆਪਣਾ ਪਾਵਰ ਪੂਵਰ ਬੈਂਕ ਸਾਰਾ ਡਾਊਨ ਸੀਗਾ ਤੇ ਉਹਦੇ ਕਰਕੇ ਠੰਡ ਵੀ ਬਹੁਤ ਜ਼ਿਆਦਾ ਹੈ। ਹਾਂਜੀ ਮਿੱਤਰੋ, ਇਹ ਹੈਗਾ ਸਵੇਰ ਦਾ ਸਾਢੇ ਛੇ ਵਜੇ ਦਾ ਨਜ਼ਾਰਾ ਜੀ। ਇਹ ਇਲਾਕਾ ਜਿਹੜਾ ਸਿੰਗਲ ਟਰੀ ਦੇ ਨਾਂ ਨਾਲ ਜਾਣਿਆ ਜਾਂਦਾ ਜੀ। ਸਵੇਰ ਦਾ ਬਹੁਤ ਹੀ ਸੋਹਣਾ ਦ੍ਰਿਸ਼, ਪੂਰੀ ਹਾਈਟ ਤੇ ਹੈ ਜੀ ਇਹ, ਦੇਖ ਸਕਦੇ ਹੋ ਤੁਸੀਂ। ਉਹ ਜਿਹੜੀ ਦਿਖ ਰਹੀ ਹੈ ਛੋਟੀ ਜਿਹੀ ਝੀਲ ਹੈ। ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਤੇ ਉੱਠ ਗਏ ਸੀਗੇ ਜੀ, ਨਹਾ ਧੋ ਲਏ, ਕੱਪੜੇ ਵੀ ਧੋ ਲਏ ਸੀ ਅਸੀਂ ਨੇ ਨਾ। ਤੇ ਇਹਨਾਂ ਨੇ ਦੇਖੋ ਸਾਡੇ ਲਈ ਜੀ ਬ੍ਰੇਕਫਾਸਟ ਲਿਆਂਦਾ ਜੀ, ਜਿੱਦਾਂ ਰਾਤ ਅਸੀਂ ਸਾਨੂੰ ਰਾਤ ਲਿਆ ਕੇ ਦਿੱਤਾ ਸੀਗਾ ਤੇ ਹੁਣ ਫਿਰ ਸਾਨੂੰ ਆ ਲਿਆ ਕੇ ਦਿੱਤਾ ਜੀ ਆ ਬ੍ਰੇਕ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹਨਾ। ਤੇ ਬਹੁਤ ਲੱਕੀ ਹਾਂ ਅਸੀਂ, ਸਾਨੂੰ ਇੰਨਾ ਪਿਆਰ ਮਿਲੀ ਜਾਂਦਾ। ਤੇ ਫਾਈਨਲੀ ਅੱਜ ਸਾਡੇ ਵੀਹ ਦਿਨ ਪੂਰੇ ਹੋ ਗਏ ਜੀ ਤੇ ਅਸੀਂ ਇੱਕ ਵੀ ਦਿਨ ਹੋਟਲ ਨਹੀਂ ਲਿੱਤਾ ਹੈਗਾ।
ਰਿਪੇਅਰ ਕਰ ਰਹੇ ਆ ਬਣੇ ਹੋਏ।
ਹਾਂ, ਰਿਪੇਅਰਿੰਗ ਚੱਲ ਰਹੀ ਹੈ ਇਹਦੀ। ਕਿੰਨਾ ਠੰਡਾ ਅੰਦਰ ਫਰਸ਼ ਹੈ ਨਾ। ਫਰਸ਼ ਪੂਰਾ ਠੰਡਾ ਪਿਆ ਹੈ ਨਾ। ਇਹ ਮੋਨੈਸਟਰੀ ਦਾ ਬਾਹਰਲਾ, ਮਤਲਬ ਬਾਹਰ ਬਾਹਰ ਨੂੰ ਰਾਹ ਜਾਂਦਾ ਜੀ।
ਦੂਰੋਂ ਮੂਰਤੀ ਕਾਫੀ ਛੋਟੀ ਲੱਗਦੀ ਸੀਗੀ, ਉਰੋਂ ਉਰੋਂ ਆ ਕੇ ਲਾ ਕੇ ਲੱਗਦੀ ਹੈ, ਨੇੜੇ ਆ ਕੇ ਤਾਂ ਬਹੁਤ ਵੱਡੀ ਹੈ ਬਈ। ਤੇ ਬਲਜਿੰਦਰ ਕੌਰ ਜੀ ਆਈ ਜਾ ਰਹੇ ਹੈ ਹਿੰਮਤ ਜੀ ਕਰਕੇ। ਚਲੋ ਪਹੁੰਚਦੇ ਜੀ ਆਪਾਂ ਟਰੀ, ਸਿੰਗਲ ਟਰੀ। ਹੈਲੋ, ਲਓ ਜੀ, ਸਾਡੀ ਸਿਸਟਰ ਚਾਹ ਪੱਤੀ ਤੋੜਦੇ ਹੋਏ। ਜਿਹੜੀ ਆਹ ਚਾਹ ਪੱਤੀ ਹੈ ਜੀ, ਇਹ ਆਹ ਵਾਲੀ।
ਸਾਈ ਸਾਈ।
ਯੈਸ।
ਸਾਈ।
ਇਹ ਨੈਕਸਟ ਲੈਵਲ ਕੰਮ ਹੈ ਜੀ, ਸਭ ਤੋਂ ਮਹਿੰਗੀ ਆ ਆਹ ਵਾਲੀ।
ਜਿਹੜਾ ਫੁੱਲ ਹੈ?
ਹਾਂ, ਜਿਹੜਾ ਉੱਪਰ ਆ।
ਫੁੱਲ ਵੀ ਮਹਿੰਗਾ ਹੈ।
ਹੂੰ, ਫੁੱਲ ਹੀ ਬਹੁਤ ਮਹਿੰਗਾ।
ਫੋਟੋ।
ਲਓ ਜੀ, ਇਹ ਭੈਣ ਸਾਡੀ ਦੱਸ ਰਹੀ ਹੈ ਵੀ ਪੰਦਰਾਂ ਕਿਲੋ ਦਿਨ ਦੇ ਵਿੱਚ ਤੋੜ ਲੈਂਦੀ ਹਾਂ ਮੈਂ ਤੇ ਬਾਰਾਂ ਸੌ ਰੁਪਈਆ ਸਾਨੂੰ ਮਿਲ ਜਾਂਦਾ ਤੋੜਨ ਦਾ। ਬਾਈ ਜੀ, ਬੰਦਿਆਂ ਨੇ ਉਹੀ ਕਹਿ ਤਾ ਵੀ ਆਪਣਾ ਇੱਕ ਕਿਲੋਮੀਟਰ ਹੈ, ਇੱਕ ਕੋਈ ਨਹੀਂ ਹੈਗਾ, ਇਹ ਤਾਂ ਘੱਟੋ ਘੱਟ ਦੋ ਢਾਈ ਕਿਲੋਮੀਟਰ ਤੋਂ ਘੱਟ ਨਹੀਂ ਹੈਗਾ। ਕਾਫੀ ਟਾਈਮ ਤੋਂ ਤੁਰਦੇ ਆ ਰਹੇ ਹਾਂ ਅਸੀਂ, ਹਜੇ ਤੱਕ ਅਸੀਂ ਪਹੁੰਚੇ ਨਹੀਂ ਹੈ। ਲਓ ਜੀ, ਬਲਜਿੰਦਰ ਕੌਰ ਨੂੰ ਲੱਗ ਗਈ ਪਿਆਸ ਤੇ ਬੋਤਲ ਅਸੀਂ ਨਾਲ ਲੈ ਕੇ ਨਹੀਂ ਆਏ, ਅਸੀਂ ਤਾਂ ਚੱਪਲਾਂ ਹੀ ਪਾ ਕੇ ਆ ਗਏ, ਦੇਖ ਸਕਦੇ ਤੁਸੀਂ। ਸਾਨੂੰ ਅਸੀਂ ਨੇੜੇ ਹੀ ਹੈ, ਕੋਈ ਗੱਲ ਨਹੀਂ, ਚੱਲਦੇ ਹਾਂ।
ਲਓ ਜੀ, ਸਰਦਾਰ ਜੀ ਵੀ ਲੱਗੇ ਪੀਣ ਪਾਣੀ।
ਪਾਣੀ ਪੂਰਾ ਐਨ ਚਿਲਡ ਪਿਆ ਜੀ, ਐਨ ਮਿਨਰਲ ਵਾਟਰ। ਦੇਖ ਸਕਦੇ ਹੋ ਤੁਸੀਂ ਜੀ, ਇੱਥੇ ਤੁਪਕਾ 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 ਰਿਸੀ ਜਾ ਰਿਹਾ ਹੈ ਨਾ। ਉਰੇ ਕੋਈ ਬਰਫ਼ ਨਹੀਂ, ਕੁਛ ਨਹੀਂ ਹੈ, ਇਹ ਬਸ ਇੱਦਾਂ ਹੀ ਪਹਾੜਾਂ ਦੇ ਵਿੱਚੋਂ ਰਿਸੀ ਜਾ ਰਿਹਾ ਪਾਣੀ। ਕੁਦਰਤ ਇਹਨੂੰ ਹੀ ਤਾਂ ਕਹਿੰਦੇ ਆ ਜੀ। ਲਓ ਜੀ ਮਿੱਤਰੋ, ਪਹੁੰਚ ਗਏ ਅਸੀਂ ਫਾਈਨਲੀ ਆਪਾਂ, ਪਰ ਇਹ ਟਰੀ ਨਹੀਂ ਹੈਗਾ ਕੋਈ, ਇਹ ਸਿੰਗਲ ਟਰੀ ਸਿਰਫ ਇਹ ਪਲੇਸ ਦਾ ਨਾਂ ਹੈ। ਤੇ ਉਰੇ ਵੱਡੇ ਵੱਡੇ ਟਾਵਰ ਜ਼ਰੂਰ ਦਿਖਦੇ ਆ, ਛੇ ਛੇ ਟਾਵਰ ਜ਼ਰੂਰ ਦਿਖਦੇ ਆ। ਦੇਖ ਸਕਦੇ, ਤਿੰਨ ਉੱਧਰ ਆ ਤੇ ਤਿੰਨ ਆ ਇੱਧਰ ਆ, ਛੇ ਟਾਵਰ ਵੱਡੇ ਵੱਡੇ ਦਿਖਦੇ ਨੇ। ਤੇ ਬਾਕੀ ਦੇਖਦੇ ਹਾਂ ਆਪਾਂ, ਵਿਊ ਪੁਆਇੰਟ ਵੀ ਕਹਿੰਦੇ ਹੈਗਾ ਉਰੋਂ। ਇੱਥੋਂ ਜੇ ਮੌਸਮ ਸਾਫ਼ ਹੋਵੇ ਤਾਂ ਇੱਥੋਂ ਕਹਿੰਦੇ ਕੋਲੰਬੋ ਦਾ ਸ਼ਹਿਰ ਦਿਖਦਾ। ਆਹ ਰਸਤਾ ਉਹ ਨਹੀਂ ਹੈਗਾ ਬਿੰਦਰ, ਆਹ ਦੋ ਫੈਂਸਿੰਗਾਂ ਦੇ ਵਿੱਚ ਨੂੰ ਜਾ ਕੇ ਕਹਿੰਦਾ ਸੀਗਾ ਵੀ ਵਿਊ ਪੁਆਇੰਟ ਆ। ਚਲੋ ਆਜੋ, ਦੇਖਦੇ ਹਾਂ ਫਿਰ ਆਪਾਂ, ਕਿਉਂਕਿ ਥੋੜ੍ਹੀ ਬਹੁਤ ਜੇ ਆਪਾਂ ਗੱਲਬਾਤ ਕਰਾਂਗੇ ਕਿਸੇ ਨੂੰ ਤਾਂ ਹੀ ਪਤਾ ਲੱਗਦਾ ਜੀ। ਗੋਰੇ ਆਉਂਦੇ ਨੇ, ਆ ਕੇ ਉਰੋਂ ਫੋਟੋਆਂ ਹੀ ਖਿੱਚ ਕੇ ਚਲੇ ਜਾਂਦੇ ਨੇ, ਉਰੇ ਤੱਕ ਪਹੁੰਚਦੇ ਨਹੀਂ ਹੈਗੇ। ਤੇ ਕਾਫੀ ਬੰਦੇ, ਯਾਨੀ ਕਿ ਦਸ ਪੰਦਰਾਂ ਬੰਦੇ ਅਸੀਂ ਦੇਖ ਲਏ, ਜਾਂਦੇ ਨੇ, ਰਸਤੇ ਚੋਂ ਮੁੜ ਜਾਂਦੇ ਨੇ ਕੁਛ, ਪਰ ਅਸੀਂ ਫਾਈਨਲੀ ਪੂਰੇ ਆ ਆ ਜਾ ਜਾ। ਤੇ ਇੱਧਰਲੀ ਜਿਹੜੀ ਆ ਉਹ ਪਹਾੜੀ ਦਿਖਦੀ ਹੈ ਜੀ ਉਹ।
ਲਓ ਜੀ ਮਿੱਤਰੋ, ਫਾਈਨਲੀ ਪਹੁੰਚ ਗਏ। ਆਹ ਵਿਊ ਪੁਆਇੰਟ, ਉਹ ਉਹ ਵਿੰਦਰ ਆ ਦੇ ਵਿਊ ਪੁਆਇੰਟ, ਗ੍ਰੇਟ। ਲਓ ਜੀ, ਆਹ ਦਿਖਦਾ ਇੱਥੋਂ ਵਿਊ ਪੁਆਇੰਟ, that's great. ਲਓ ਜੀ, ਦੇਖ ਸਕਦੇ ਆ ਉਹ ਗੋਰੇ ਆਏ ਤੇ ਰਸਤੇ 'ਚ ਸਿਰੇ ਵੀ ਨਹੀਂ ਪਹੁੰਚੇ ਹੈਗੇ ਤੇ ਵਾਪਸ ਹੀ ਚਲੇ ਗਏ। ਉਹ ਦੇਖ ਲਓ ਜੀ, ਐਦਾਂ ਹੀ ਆਉਂਦੇ ਨੇ, ਉੱਥੋਂ ਹੀ ਮੁੜ ਕੇ ਟਾਵਰਾਂ ਨੂੰ ਦੇਖ ਕੇ ਨਾ ਐਦਾਂ ਹੀ ਚਲੇ ਜਾਂਦੇ ਆ। ਅਸਲੀ ਨਜ਼ਾਰਾ ਤਾਂ ਆਹ ਹੈ ਜੀ ਉਰੇ। ਲਓ ਜੀ, ਦੇਖੋ ਪੂਰਾ ਸ਼ਹਿਰ ਦਾ ਨਜ਼ਾਰਾ। ਬਿੰਦਰ, ਸ਼ਹਿਰ ਦਾ ਨਾਂ ਕਿਹੜਾ, ਬੋਲਿਓ ਜਰਾ ਕੇ।
ਨੁਵਾਰਾ
ਨੁਆਰੇ ਨੁਆਰੇਲਿਆ ਸ਼ਹਿਰ ਦਾ ਨਾਮ ਹੈ ਜੀ ਦਾ। ਨਜ਼ਾਰਾ ਦੇਖਦੇ ਹੋਏ ਆਪਾਂ ਇੱਥੇ ਬੈਠ ਗਏ ਹੁਣ ਆਰਾਮ ਨਾਲ, ਤੇ ਇੱਥੇ ਥੋੜੀ ਦੇਰ ਆਪਾਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ ਤੇ ਐਵੇਂ ਦੌੜ ਨਹੀਂ ਲਾਉਣੀ ਹੈਗੀ, ਆਏ ਜੀ ਚਲੇ ਗਏ ਜੀ, ਆਰਾਮ ਨਾਲ ਆਪਣਾ ਬੈਠ ਕੇ ਫੇਰ ਜਾਓ। ਆਓ। ਉਹ ਹੈ ਜੀ, ਇਹ ਉਹ ਦਿਖਦਾ ਤੁਹਾਨੂੰ ਜੀ। ਇਹ ਇੱਕ ਸਕਿੰਟ, ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਜਿੱਥੇ ਅਸੀਂ ਨਾਈਟ ਸਟੇ ਕਰੀ ਸੀਗੀ। ਆ ਲਓ ਜੀ,
ਬੁੱਧ ਮੋਨੈਸਟਰੀ।
ਹਾਂ, ਬੁੱਧ ਮੋਨੈਸਟਰੀ ਬੋਧ ਟੈਂਪਲ ਕਹਿ ਲਓ ਜੀ ਚਾਹੇ।
ਜਾਂ ਬੌਧ ਟੈਂਪਲ,
ਤੇ ਬਸ ਉਹ ਕਹਿਣ ਕਰਨ ਦਾ ਹੀ ਫਰਕ ਨੇ ਜੀ, ਮਾੜੇ ਮੋਟੇ ਸ਼ਬਦਾਂ ਦਾ ਹੀ ਹੇਰ ਫੇਰ ਆ, ਹੋਰ ਕੁਛ। ਬੈਠੇ ਆ ਜੀ ਉਰੇ ਦੋ ਜਣੇ, ਠੀਕ ਹੈ ਜੀ, ਤੇ ਚੱਲਦੇ ਆਂ ਫਿਰ ਦੋ ਚਾਰ ਗੱਲਾਂ ਬਾਤਾਂ ਮਾਰ ਕੇ, ਫੋਟੋ ਫੋਟੋ ਖਿੱਚ ਕੇ ਥੋੜੀਆਂ ਬਹੁਤ। ਲਓ ਜੀ ਮਿੱਤਰੋ, ਆਪਾਂ ਨੇ ਆਉਂਦੇ ਆਉਂਦੇ ਆਪਾਂ ਨੇ ਸ਼ਾਰਟਕਟ ਪਾ ਲਿਆ। ਆ ਦੇਖੋ, ਸਿੱਧਾ ਹੀ ਇੱਧਰ ਨੂੰ ਆ ਗਏ। ਚਲੋ ਪੂਰਾ ਅਸੀਂ ਕੰਪਲੀਟ ਕਰ ਲਿਆ ਜੀ ਕੰਮ। ਇਹ ਇਹ ਨਹੀਂ ਅੱਧਾ ਅਧੂਰਾ ਜਿਵੇਂ ਉਹ ਲੋਕੀ ਆਈ ਜਾਂਦੇ ਆ ਜਾਈ ਜਾਂਦੇ ਆ, ਉੱਥੋਂ ਦੇਖ ਕੇ ਦੂਰੋਂ ਹੀ ਭੱਜ ਜਾਂਦੇ ਆ। ਲਓ ਜੀ, ਆਹ ਸਾਡਾ ਸ਼ਾਰਟਕਟ ਹੀ ਦੇਖ ਸਕਦੇ ਆ, ਬੜਾ ਐਨ ਖਤਰਨਾਕ ਕੰਮ। ਲਓ ਜੀ ਮਿੱਤਰੋ, ਆਪਾਂ ਸ਼ਾਰਟਕੱਟ ਹੀ ਮਾਰਦੇ ਆ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਸਿੱਧਾ ਰੋਡ ਤੇ ਤਾਂ ਆਪਾਂ ਬਹੁਤ ਘੱਟ ਆਏ ਹਾਂ, ਆਪਾਂ ਰੋਡ ਸ਼ਾਰਟਕਟ ਜ਼ਿਆਦਾ ਮਾਰਦੇ ਆਏ ਹਾਂ। ਦੇਖੋ ਥੋੜੇ ਟਾਈਮ 'ਚ ਪਹੁੰਚ ਗਏ ਆਪਾਂ। ਇੱਥੋਂ ਹੁਣ ਉੱਥੇ, ਉੱਥੋਂ ਸਿੱਧਾ ਉੱਥੇ। ਚੱਲ ਮੇਰਾ ਭਾਈ। ਲਓ ਜੀ, ਇਦਾਂ ਫਿਰ ਤੋੜ ਕੇ ਇਹਦਾ ਵਜਨ ਕੀਤਾ ਜਾਂਦਾ। ਦੇਖ ਸਕਦੇ ਹੋ ਤੁਸੀਂ, ਜਿੰਨਾ ਜਿੰਨਾ ਤੋੜੀ ਜਾਂਦੇ ਉਨਾ। ਇੱਧਰੋਂ ਆਇਆ ਬਿੰਦਰ, ਕੋਈ ਗੱਲ ਨਹੀਂ, ਚੱਲ ਠੀਕ ਹੈ। ਤੇ ਫਿਰ ਇਦਾਂ ਤੋੜ ਤੋੜ ਕੇ ਆਪਣਾ ਵਜਨ ਕਰਕੇ ਅੱਗੇ ਫਿਰ ਇਹ ਪੈਸੇ ਦੇ ਦਿੰਦੇ ਨੇ ਇਹਨਾਂ ਨੂੰ। ਲਓ ਜੀ, ਦੇਖ ਸਕਦੇ ਹਾਂ ਪਹੁੰਚ ਗਏ ਆਪਾਂ। ਆਉਣ ਨੂੰ ਤਾਂ ਸਾਨੂੰ ਮੈਨੂੰ ਲੱਗਦਾ ਦਸ ਦਸ ਬਾਰਾਂ ਮਿੰਟ ਮਸਾਂ ਲੱਗੇ ਆ, ਪਰ ਜਾਣ ਨੂੰ ਘੰਟਾ ਡੇਢ ਘੰਟਾ ਲੱਗ ਗਿਆ ਜੀ, ਕਿਉਂਕਿ ਚੜ੍ਹਾਈ ਬਹੁਤ।
ਭਾਜੀ ਆਪਾਂ ਉੱਪਰ ਘੁੰਮ ਕੇ ਆਏ ਸੀ, ਤਿਆਰ ਤੁਰ ਹੋ ਗਏ ਸੀ, ਕੱਪੜੇ ਆਪਾਂ ਇਕੱਠੇ ਕਰ ਲਏ ਸਾਰੇ। ਬੈਗ ਪੈਕ ਆਪਣੇ ਰੈਡੀ ਨੇ ਜੀ, ਬੈਗ ਆ ਵੀ ਰੈਡੀ ਹੈ ਜੀ ਤੇ ਆ ਵੀ ਰੈਡੀ ਹੈ ਜੀ। ਤੇ ਆਪਾਂ ਚਾਹ ਦੀ ਇੱਛਾ ਜੀ ਕਰੀ ਸੀਗੀ, ਹਾਂ ਮੌਂਕ ਜੀ ਜਿਹੜੇ ਬਾਬਾ ਜੀ ਦੇ, ਉਹਨਾਂ ਨੂੰ ਚਾਹ ਦੀ ਇੱਛਾ ਕਰੀ ਤੇ ਉਹਨਾਂ ਨੇ ਜਦੇ ਚਾਹ ਬਣਾ ਕੇ ਲਿਆਂਦੀ ਆ। ਦੇਖੋ ਜੀ, ਤੇ ਨਾਲ ਸਾਨੂੰ ਆਹ ਮਠਿਆਈ ਦਿੱਤੀ ਖਾਣ ਨੂੰ ਜੀ, ਨਾਲ ਕੇਲੇ ਹੋਰ ਸਾਨੂੰ ਦੇ ਤੇ ਤੇ ਆਲਰੇਡੀ ਸਾਨੂੰ ਕੇਲੇ ਪਹਿਲਾਂ ਵੀ ਇਹਨਾਂ ਨੇ ਖਾਣੇ ਦੇ ਨਾਲ ਦੇ ਦਿੱਤੇ ਸੀ ਬ੍ਰੇਕਫਾਸਟ ਦੇ। ਆਹ ਦੇਖੋ, ਆਹ ਕੈਂਡੀ ਹੈ ਜੀ, ਮਠਿਆਈ ਹੈ ਨਾ, ਦੇਖ ਸਕਦੇ ਆ। ਬਾਕੀ ਆ ਅਸੀਂ ਖਾ ਰਹੇ ਹਾਂ। ਆਹ ਪਿਆਰ ਨਾਲ ਰਹੋ ਜੀ, ਰਲ ਮਿਲ ਕੇ ਰਹੋ ਜੀ, ਕਹੋ ਜੀ ਕਹੋ, ਪਿਆਰ ਨਾਲ ਤੁਸੀਂ ਜੋ ਮਰਜ਼ੀ ਕਰ ਲਓ, ਖੁਸ਼ ਰਹੋ, ਆਬਾਦ ਰਹੋ, ਬਸਦੇ ਰਹੋ। ਤੇ ਆਪਾਂ ਬਾਈ ਜੀ ਘੁੰਮੀ ਜਾ ਰਹੇ ਹਾਂ ਆਪਾਂ ਦੋਵੇਂ ਜਣੇ, ਮੈਂ ਤੇ ਮੇਰੀ ਧਰਮ ਪਤਨੀ ਬਲਜਿੰਦਰ ਕੌਰ, ਬਲਜਿੰਦਰ ਕੌਰ। ਹਾਂਜੀ, ਤੇ ਆਹ ਪਾਇਆ ਬਾਈ ਆਪਾਂ ਨੇ
ਕੇਲੇ, ਟੌਫੀਆਂ,
ਕੇਲੇ ਨੇ, ਇਹ 'ਚ ਟੌਫੀਆਂ ਨੇ ਤੇ ਹੋਰ ਸਮਾਨ ਥੋੜਾ ਬਹੁਤ ਜਿਹੜਾ ਸਾਨੂੰ ਦਿੱਤਾ ਉਹਨਾਂ ਨੇ ਹਨਾ, ਆਪਣੇ ਬੁੱਧਿਸਟ ਜਿਹੜੇ ਬਾਬਾ ਜੀ ਨੇ ਉਹਨਾਂ ਨੇ ਦਿੱਤਾ ਸਾਨੂੰ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ ਘੁੰਮੀ ਜਾਂਦੇ ਆਪਾਂ, ਚਾਹ ਦੇ ਚਾਹ ਦੇ ਬਗਾਨ ਨੇ ਜੀ ਸਾਰੇ ਉਰੇ। ਜਗ੍ਹਾ ਹੈਗੀ ਹੈ ਇਹ, ਸਾਰੀ ਜਗ੍ਹਾ ਹੈਗੀ ਹੈ, ਹਾਂ ਸਿੰਗਲ ਟਰੀ ਦੇ ਨਾਂ ਨਾਲ ਜਾਣੀ ਜਾਂਦੀ ਹੈ ਜੀ ਇਹ ਰਹੀ ਜਗ੍ਹਾ ਜਿਹੜੀ ਅਸੀਂ ਗਏ ਸੀ ਉੱਥੇ ਸਿੰਗਲ ਟਰੀ ਦੇ ਉੱਪਰ।
ਨੁਆਰਾ ਏਲੀਆ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੂਬਸੂਰਤ ਸੋਹਣਾ ਦ੍ਰਿਸ਼ ਹੈ ਜੀ। ਤੇ ਰਾਤੀ ਟੈਂਪਰੇਚਰ ਹੋ ਗਿਆ ਸੀ ਦਸ ਤੇ ਹੁਣ ਉਹੀ ਇੱਕੀ ਇੱਕੀ ਹੋਣਾ, ਇੱਕੀ ਬਾਈ ਹੋਣਾ, ਇੰਨਾ ਕੁ ਹੁੰਦਾ, ਜ਼ਿਆਦਾ ਨਹੀਂ ਹੁੰਦਾ ਹੈਗਾ ਉਰੇ। ਠੰਡਾ ਇਲਾਕਾ ਇਹ ਬਹੁਤ। ਲਓ ਜੀ, ਖੋਲ ਲਈ ਪਟਾਰੀ ਆਪਾਂ ਨੇ, ਲੱਗੇ ਭੁੱਖ ਮਾੜੀ ਜੀ, ਤੇ ਪਟਾਰੀ ਦੇ ਵਿੱਚੋਂ ਕੱਢਾਂਗੇ ਆਪਾਂ ਤੇ ਇੱਕ ਇੱਕ ਕੇਲਾ ਜਾਂ ਕੁਛ ਹੋਰ ਖਾਵਾਂਗੇ। ਤੇ ਆਪਾਂ ਖੜੇ ਹਾਂ ਸ਼੍ਰੀਲੰਕਾ ਦੀ ਇੱਕ ਵਧੀਆ ਜੀ ਮਾਰਕੀਟ ਦੇ ਵਿੱਚ, ਜਿਹਦਾ ਕਿ ਨਾਮ ਹੈਗਾ ਨੂਅਰ ਐਲੇ, ਨੂਰੇ ਐਲੀਆ, ਜਿਹੜੀ ਕਿ ਇਹਨੂੰ ਇੱਕ ਹੋਰ ਨਾਮ ਦੇ ਨਾਲ ਜਾਣਿਆ ਜਾਂਦਾ, ਜਿਹੜਾ ਕਿ ਹੈਗਾ mini England, mini U K, ਹਾਂ ਮਿਨੀ ਯੂਕੇ ਕਿਹਾ ਜਾਂਦਾ ਇਹਨੂੰ।
ਨੁਆਰਾ ਏਲੀਆ। Mini U K.
ਆਜੋ ਤੁਹਾਨੂੰ ਦਿਖਾਉਣਾ ਜੀ ਫਿਰ ਆਪਾਂ ਮਾਰਕੀਟ, ਛੋਟੀ ਜਿਹੀ ਫਰੂਟ ਮਾਰਕੀਟ। ਲਓ ਜੀ, ਪੜ੍ਹ ਸਕਦੇ ਹੋ ਤੁਸੀਂ ਇਹ ਜਗ੍ਹਾ ਦਾ ਐਡਰੈਸ ਪੜ੍ਹ ਸਕਦੇ ਆ, ਲਿਖਿਆ ਹੋਇਆ ਥੱਲੇ ਜੀ। ਤੇ ਆਹ ਹੈਗੀ ਮਾਰਕੀਟ। ਲਓ ਤੁਹਾਨੂੰ ਦਿਖਾਉਂਦੇ, ਆਜੋ ਫਿਰ ਮਾਰਕੀਟ ਆਪਾਂ, ਆਜੋ।
ਮਤਲਬ ਹਰੇਕ ਤਰ੍ਹਾਂ ਦੀ ਉਰੇ ਠੰਡ ਬਹੁਤ ਆ ਜੀ। ਉਰੇ ਦੇਖ ਸਕਦੇ ਹੋ ਤੁਸੀਂ, ਹਰੇਕ ਤਰ੍ਹਾਂ ਦੀ ਕੋਈ ਵੀ ਚੀਜ਼ ਤੁਸੀਂ ਲੈ ਸਕਦੇ ਆ। ਤੇ ਮਤਲਬ ਅ, ਜਿਹੜੀਆਂ ਅੰਦਰ ਵੱਡੀਆਂ ਦੁਕਾਨਾਂ ਨੇ, ਉਹਨਾਂ ਨਾਲੋਂ ਰੇਟ ਉਹਨਾਂ ਦਾ ਹੈਗਾ ਸਸਤਾ, ਠੀਕ ਹੈ ਰੇਟ ਉਹਨਾਂ ਦਾ, ਠੀਕ ਹੈ ਜੀ। ਤੇ ਆਓ ਜੀ ਨੇ ਵੀ ਮਹਿੰਗਾ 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 ਕੁਛ ਨਹੀਂ ਹੈਗਾ ਥੋੜਾ। Hello sir.
Is a mango and uh, jackfruit.
Jackfruit, yes.
Jackfruit. You're from India, no?
Yes sir.
Yes, sir.
Yes sir.
ठीक है सर, एक इंडिया इंडिया में नहीं मिल सकता है?
यस यस, नहीं नहीं, मिलता है,
ਕਟਹਲ।
मिल सकता है?
मिल सकता है, मिलता है।
अच्छा, मिलता है।
Yes yes sir, yes sir.
हम बोलते हैं इसको कटहल।
हम इसको कटहल बोलते हैं।
कटहल, हाँ, कटहल बोलता है।
यस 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 यस।
अच्छा, ठीक है सर।
और ये हो गया अपना
ये एवोकाडो,
एवोकाडो।
एवोकाडो। हाँ यस, इंडिया में होता है ये सारा।
एवोकाडो, हाँ ठीक है सर।
ਯੈਸ। ਲਓ ਜੀ, ਆਪਾਂ ਨੂੰ ਟੇਸਟ ਕਰਨ ਦਿੱਤਾ ਜੀ।
हाँ, ये थोड़ा ऐसा रबिंग करो, बाद में अंदर थोड़ा डार्क वाला है, ये खाओ। बाहर का आएगा थोड़ा खट्टा होएगा,
ਓਕੇ ਓਕੇ ਓਕੇ, ਬਾਹਰ ਵਾਲਾ ਖੱਟਾ ਹੈ, ਅੰਦਰ ਸੇ।
बाहर वाला खट्टा, अंदर अंदर टेस्ट होता है।
ਲਓ ਜੀ, ਟੇਸਟ ਕਰੋ ਜੀ। ਦੇਖੋ ਤਾਂ ਜੀ ਕੀ ਕਹਿੰਦਾ ਕਹਾਣੀ।
नहीं, हाँ, अंदर से अंदर से ब्लैक वाला है ना,
ਲਓ ਮੈਨੂੰ ਆਹ ਦੇ ਦਿਓ,
ਨਹੀਂ ਖਾਓ।
ਖਾਓ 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 ਖਾਓ, ਟੇਸਟ ਕਰੋ ਤੁਸੀਂ। ਲਓ ਜੀ, ਬਜਿੰਦਰ ਕੌਰ ਜੀ ਟੇਸਟ ਕਰ ਰਹੇ ਹਾਂ ਜੀ। ਤੇ ਸਭ ਤੋਂ ਵਧੀਆ ਗੱਲ ਦੇਖ ਲਓ ਜੀ, ਆਪਣੇ ਅਹ, ਹਿੰਦੀ ਆਉਂਦੀ ਹੈ, ਚਿੱਬੜ ਦਾ ਸਵਾਦ ਹੁੰਦਾ, ਬਟ ਇਹ ਚੀਜ਼ ਹੋਰ ਹੈ ਇਹ।
ਆਪਣੇ ਚਿੱਬੜ ਦਾ ਸਵਾਦ ਹੁੰਦਾ।
ऐसा खाता है।
ਹੂੰ ਟੇਸਟੀ।
थोड़ा खट्टा है, बाहर बाहर भी आएगा ना, इसलिए खट्टा होता है।
हम्म
अंदर का आएगा बहुत।
आप हिंदी कैसे जानते हो सर?
हम अ, मेरा डिग्री आगरा में सर। <laughs> हाँ,
अच्छा, आगरा में डिग्री, अरे वाह क्या बात है।
हम अ, अ, रामायण लेक्चर है श्रीलंका में।
ਓਕੇ।
ਓ that's great.
<laughs>
ਲਓ ਜੀ, ਘੁੰਮੋ ਫਿਰੋ ਜੀ, ਦੁਨੀਆ 'ਚ ਬੰਦੇ ਮਿਲਦੇ ਨੇ, ਦੇਖੋ ਸਾਨੂੰ ਕਿੰਨੇ ਚੰਗੇ ਚੰਗੇ, ਠੀਕ ਹੈ ਜੀ। ਤੇ ਦੁਨੀਆ ਬਹੁਤ ਸੋਹਣੀ ਹੈ ਜੀ, ਲੋਕ ਬਹੁਤ ਸੋਹਣੇ ਆ। ਜੇ ਤੁਸੀਂ ਸੋਹਣੇ ਆ ਤਾਂ ਸਾਰਾ ਕੁਝ ਸੋਹਣਾ ਹੈ। ਤੇ thank you so much, bye and Hari Hari.
Okay sir, thank you so much. Okay, see you, see you. Hari Hari. <laughs> Thank you.
<laughs> Thank you ਮਿੱਤਰੋ। ਉਹ ਐਦਾਂ ਦਾ ਮਤਲਬ ਸੀਨ ਆ, ਦੇਖ ਸਕਦੇ ਹੋ ਤੁਸੀਂ। ਵੀਡੀਓ ਬਣਾ ਰਹੇ ਸੀਗੇ ਤੇ ਬੰਦਾ ਕਹਿੰਦਾ ਤੁਸੀਂ ਹਨਾ ਅਹ ਲਓ ਜੀ, ਹਰੇਕ ਤਰ੍ਹਾਂ ਦੀ ਮਤਲਬ ਤੁਹਾਨੂੰ ਫਰੂਟ ਉਰੇ ਮਿਲੂਗਾ। ਆਹ ਅੰਬ ਦੇਖ ਸਕਦੇ ਹੋ ਤੁਸੀਂ, ਅੰਬ ਦੇਖ ਸਕਦੇ ਆ ਇਹ। You like ਅੰਬ? ਇੱਕ ਲੈ ਲੈਂਦੇ ਆ,
ਲੈ ਲਓ, ਦੇ
ਖਾ ਲਾਂਗੇ। Hello, how much this one? One kilo thousand, one thousand, one thousand. Is this eat ready to eat?
පුළුවන් දැන් කන්න.
Uh, maybe tomorrow it's gone ripe.
O
But that's all right. It's called Alphonse. That's a Kartha Colomba. That's Alphonse. That's it now.
Okay. ਹਾਂ,
But that's very sweet.
Sweet.
Yeah.
ਇਹਨੂੰ ਕੱਲ੍ਹ ਨੂੰ ਖਾਣਾ ਪੈਣਾ।
ਕਿੰਨੇ ਦਾ? How much?
ਇਹ ਹਜ਼ਾਰ ਰੁਪਏ ਦਾ ਕਿਲੋ ਹੈ। This one
Like the same price. One kilo, one thousand.
same price, same price ਹੈ ਇਹ। ਪਰ ਆਪਾਂ ਹੁਣ ਖਾਣਾ ਪੀਣਾ ਖਾਧਾ ਹੋਇਆ ਨਾ।
ਅੱਛਾ, ਆ ਵੀ ਕਿੱਥੇ ਜਾ ਰਹੇ?
ਕੀ ਚੀਜ਼ ਆ?
ਜਿਹੜੀ ਆਪਣੇ ਕੇ ਉਹ ਆਪਣੇ ਦੀ ਬੇਲ ਚ, ਉਹ ਦੇਖੋ।
ਦਿਖਾ, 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 ਚੱਕ ਕੇ ਦਿਖਾ।
जी. आप मैं ट्राई करूँगा ये भी।
ਟਰਾਈ ਕਰੋ। ਹਿੰਦੀ, ਹਿੰਦੀ।
ट्राई करूँगा। हिंदी आती है, थोड़ा थोड़ा बात करेंगे आप।
ਟਰਾਈ ਆ ਦੇਖੋ।
ये मैम।
ਆਪਣੇ ਆਪਣੇ ਨਹੀਂ ਹੁੰਦਾ ਹੈ।
हाँ मैम,
ਹੂੰ
अच्छा है ना?
ਓ ਬਾਈ
ਹੂੰ ਆਪਣੇ ਹੁੰਦਾ ਨਹੀਂ ਬੇਲ ਨੂੰ ਫਿਰ ਦੀ।
ਆ ਦੇਖ ਲਓ ਜੀ, ਆਪਣੇ ਇੰਡੀਆ ਦੇ ਵਿੱਚ ਉਰੇ ਵੀ ਹੈ, ਇੱਥੇ ਵੀ ਹੈ, ਉਰੇ ਡੱਬੀਆਂ 'ਚ ਪੈਕ ਹੋ ਕੇ ਵਿਕਦਾ ਹੈ। How much this one, sir?
ये मैं सात सौ पचास पचास फ्रेश वाला ये।
ਚਾਰ ਸੌ ਚਾਰ ਸੌ ਪੰਜਾਹ ਰੁਪਏ ਦਾ ਜੀ ਇਹ।
No.
No
Bangalore.
no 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 no,
Put here. You have an opinion.
thank you.
ਠੀਕ ਹੈ।
Give.
ਨੋ।
ਫਿਰ ਆਪਾਂ ਲੈ ਲੈਂਦੇ ਹਾਂ ਆਪਾਂ ਵਿੰਦਰ ਇੱਕ ਮਿੱਠਾ ਪਿਆ ਬਹੁਤ। ਵਨ ਇੱਕ ਦੇ ਦੋ ਅੱਛਾ ਸਾ, दो तीन घंटे बाद खा लेंगे, है ना?
Hey.
ਲਓ ਜੀ, ਅੱਠ ਚਾਰ ਸੌ ਚਾਲੀ, ਓਕੇ ਜੀ। ਲਓ ਜੀ, ਚਾਰ ਸੌ ਪੰਜਾਹ ਰੁਪਏ ਦਾ ਹੋਇਆ ਜੀ ਅੰਬ ਇੱਕ। No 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 need, no need.
Oh, you have bag.
Yes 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 yes. I think uh, we should uh, not use polythene for uh, environment.
Are you India where?
ਲਓ ਜੀ, ਦੇਖਣ ਨੋ, ਪੰਜਾਬ।
Mumbai? Punjab.
ਦੇਖਣ ਨੂੰ ਤਾਂ ਲੱਗਦਾ ਜੀ ਕਾਲਾ ਜਿਹਾ, ਪਰ ਅੰਦਰੋਂ ਮਿੱਠਾ ਬਹੁਤ। Yes, Punjab Kings, yes sir.
We are R C B.
R C B. ਲਓ ਜੀ, ਆਰ ਸੀ ਬੀ ਵਾਲਾ ਬੰਦਾ ਆ ਗਿਆ ਜੀ। ਲਓ ਜੀ, ਐਦਾਂ ਹੀ ਖੁਸ਼ੀਆਂ ਵੰਡੀ ਜਾਓ ਜੀ ਤੇ ਮਿਲੀ ਜਾਓ ਲੋਕਾਂ ਨੂੰ, ਪਿਆਰ ਵੰਡੀ ਜਾਓ।
C S K. ನಮ್ಮ ತಲ್ಲದು.
ਹਾਂਜੀ, ਤੇ ਪੋਸਟ ਆਫਿਸ ਤੇ ਖੜੇ ਹਾਂ ਆਪਾਂ। ਇਹ ਬਹੁਤ ਪੁਰਾਣਾ ਪੋਸਟ ਆਫਿਸ ਆ, ਤੁਹਾਨੂੰ ਦਿਖਾਉਣਾ ਜੀ, ਆ ਜਾਓ। ਦੇਖ ਸਕਦੇ ਆ ਜੀ, ਲਓ ਜੀ, ਪੜੋ ਜੀ, ਉੱਨੀ ਸੌ ਉਨੱਤੀ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਦੇਖ ਸਕਦੇ ਹਾਂ ਬਿਲਕੁਲ ਬਿਲਕੁਲ ਬੱਸ ਸਟਾਪ ਦੇ ਬੱਸ ਸਟਾਪ ਦੇ ਸਾਹਮਣੇ ਹੈ ਜੀ ਇਹ। ਆਓ ਲੈ ਚੱਲੀਏ ਜੀ ਤੁਹਾਨੂੰ ਆਪਾਂ ਅੰਦਰ ਨੂੰ। Post telegram office,
So after about seventy-two years of British taking power in Sri Lanka. So here you have this places like Temple Goba, Lighthouse, endemic birds to Sri Lanka, and then uh, ancient rulers, reptiles, waterfalls, one rupee fifty cents. So these are like one penny. So they are like from one of the governors or people who were really famous in Sri Lanka. They, they used their face in like in coins and stamps back then. Then what do we have? Mm, that's it on this stamp. So these are like old stamps that we have. Then that is the blue sapphire, five rupees in the middle. So that's the blue sapphire that you get in Queen Elizabeth crown. So that was from Sri Lanka as well. So Nuwara Eliya is also famous for what? Rich minerals and gems. Let's go inside. So if you want, they have a special thing called the postcards. So you can buy a postcard, write your wife from Sri Lanka, hey, I'm here, sending love from Sri Lanka. All right, so you can send with a postcard and a stamp from this place to anywhere in the part of the world.
registration, stamps and uh, stamps.
ਆ ਪੁਰਾਣਾ ਸਿਸਟਮ ਹੈ ਜੀ ਸਟੈਂਪਾਂ ਲਾਉਣ ਦਾ ਨਾ।
ਹੂੰ
ਆ ਸਟੈਂਪਾਂ ਲਾਉਣ ਦੇ ਪੁਰਾਣੇ ਉਹ ਨੇ ਨਾ। ਆ ਵੇਟ ਵੇਟ ਕਰਨ ਵਾਲਾ ਪੁਰਾਣਾ ਹੈ ਨਾ।
ਹੂੰ
ਆ ਲੈਂਪ ਆ, ਇਹਨਾਂ ਦੀ ਉਹ ਹੈ dress ਹੈ ਨਾ ਪੁਰਾਣੀ।
Money orders, saving bank, stamp, stamp.
ਆ ਸਟੈਂਪਾਂ, ਆ ਵੇਟ ਕਰਨ ਵਾਲਾ, ਉਹ ਵੀ ਵੇਟ ਕਰਨ ਵਾਲਾ।
ਹੂੰ।
ਲਓ ਜੀ, Queen of Elizabeth chair, old model. ਦੇਖ ਸਕਦੇ ਹਾਂ ਜੀ, ਹਾਂ, ਗੋਰੇ ਸਾਈਕਲ ਲੈ ਕੇ ਕਿਰਾਏ ਤੇ ਘੁੰਮਦੇ ਫਿਰਦੇ ਨੇ।